ਮਿੱਤਰੋ, ਗੌਰ ਕਰਿਓ ਘੋੜੇ ਤੇ, ਜਿਹੜਾ ਕੋਈ ਮਿੱਤਰ ਪਿਆਰਾ ਘਰੇ ਸਾਹਣ ਤਿਆਰ ਕਰਨਾ ਚਾਹੁੰਦਾ ਜਾਂ ਕਿਸੇ ਨੇ ਘਰੇ ਸਾਹਣ ਰੱਖਣਾ, ਨਵੀਂ ਉਮਰ ਦਾ ਤੁਹਾਨੂੰ ਘੋੜਾ ਦਿਖਾਉਣ ਲੱਗਿਆ। ਢਾਈ ਕੁ ਸਾਲ ਉਮਰ ਆ, ਇਕੱਤੀ ਕੁ ਮਹੀਨੇ ਉਮਰ ਆ ਇਹਦੀ ਤੇ ਬਹੁਤ ਸੋਹਣਾ ਸੁਨੱਖਾ, ਮਾਰਕਿੰਗ ਬਹੁਤ ਸੋਹਣੀ ਆ ਘੋੜੇ ਦੀ, ਪਟਾ ਪੁਟਾ ਬਹੁਤ ਸੋਹਣਾ ਤੇ ਮੂੰਹ ਮਾਂ ਵੀ ਬਹੁਤ ਸੋਹਣਾ, ਕੰਨ ਕਨੌਤੀ ਵਾਲੇ, ਚਿੱਬੀ ਕੱਢਦਾ, ਸਾਰੇ ਪਾਸੋਂ ਐਨ ਸੁਨੱਖਾ ਤਿਆਰ ਘੋੜਾ ਗਾ। ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਸਾਰੀ ਜਿੰਨੀ ਕੁ ਜਾਣਕਾਰੀ ਮਾਲਕ ਵੀਰਾਂ ਨੇ ਆਪਾਂ ਨੂੰ ਦੱਸੀ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਿੰਡਾ ਪੁੰਡਾ ਦੇਖੋ ਐ ਲਿਸ਼ਕਦਾ, ਧੌਣ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ, ਮੂੰਹ ਦੇਖੋ ਨਾ, ਪਟਾ ਦੇਖੋ ਕਿੰਨਾ ਸੋਹਣਾ ਘੋੜੇ ਦਾ। ਤੇ ਮੱਥੇ ਪਟਾ ਦੋਸਤੋ, ਦੋ ਪੈਰ ਚਿੱਟੇ ਆ, ਇੱਕ ਮੂਹਰਲਾ ਇੱਕ ਪਿਛਲਾ ਪੈਰ ਚਿੱਟਾ, ਜਿਹਨੂੰ ਅਵੀਜੀਤ ਕਹਿੰਦੇ ਨੇ। ਤੇ ਕੰਨ ਬਹੁਤ ਸੋਹਣਾ, ਬਾਈ ਕਹਿੰਦਾ ਵੀ ਐਨ ਓਕੇ ਦੀ ਰਿਪੋਰਟ ਆ। ਪਿੱਠ ਪੁੜਾ ਦੇਖ ਲਓ ਤੁਸੀਂ ਘੋੜੇ ਦਾ, ਐਨ ਲੰਬਾਈ ਲੰਬੂਈ ਚੰਗੀ ਆ ਘੋੜੇ ਦੇ ਵਿੱਚ। ਤੇ ਮਿੱਤਰੋ, ਘੋੜਾ ਜੇ ਕੋਈ ਮਿੱਤਰ ਪਿਆਰਾ ਘੋੜਾ ਭਾਲ ਰਿਹਾ ਤਾਂ ਵੀਡੀਓ ਜ਼ਰੂਰ ਉਹਦੇ ਤੱਕ ਪਹੁੰਚਦੀ ਕਰ ਦਿਓ, ਸ਼ੇਅਰ ਕਰ ਦਿਓ ਅੱਗੇ ਵੀਡੀਓ। ਤੇ ਘੋੜੇ ਦੀ ਹਾਈਟ ਆ ਸੱਠ ਪਲੱਸ ਆ ਦੋਸਤੋ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਘੋੜਾ। ਤੇ ਸਵਾਰੀ ਵਗੈਰਾ ਕਰਾਉਂਦਾ, ਬਾਈ ਕਹਿੰਦੇ ਵੀ ਆਪਾਂ ਬੈਠਣ ਲੱਗ ਗਏ, ਸਵਾਰੀ ਦਾ ਪਾਸ ਆ, ਐਨ ਓਕੇ ਸੋਹਣੀ ਸਵਾਰੀ ਕਰਾਉਂਦਾ। ਕੰਨ ਬਹੁਤ ਸੋਹਣਾ, ਪਟਾ ਬਹੁਤ ਸੋਹਣਾ ਘੋੜੇ ਦਾ। ਤੇ ਦੋਸਤੋ, ਢਾਈ ਸਾਲ ਦੋ ਦੰਦ ਆ, ਬਾਈ ਕਹਿੰਦਾ ਇਕੱਤੀ ਕੁ ਮਹੀਨੇ ਉਮਰ ਹੋ ਗਈ ਵਛੇਰੇ ਦੀ। ਦੋਸਤੋ, ਇਹ ਘੋੜਾ ਰਾਜਸਥਾਨ ਕੰਨੀ ਕੋਈ ਘੋੜਾ ਸੀਗਾ, ਉਸ ਘੋੜੇ ਦਾ ਬੱਚਾ ਗਾ। ਅੱਗੇ ਉਹ ਘੋੜਾ ਕਾਲੇ ਕਾਂਟੇ ਦਾ ਬੱਚਾ ਸੀਗਾ ਤੇ ਇਹ ਕਾਲੇ ਕਾਂਟੇ ਘੋੜੇ ਦਾ ਪੋਤਾ ਗਾ। ਤੇ ਉਹ ਬਾਈ ਕਹਿੰਦੇ ਵੀ ਕਨਫਰਮ ਆ ਸਾਰਾ ਕੁਛ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈ ਦਾ। ਤੇ ਇਹਦੀ ਮਾਂ ਵੀ ਬਹੁਤ ਚੰਗੀ ਆ। ਤੇ ਤੁਸੀਂ ਗੱਲਬਾਤ ਕਰਕੇ ਜੇ ਕੋਈ ਮਿੱਤਰ ਪਿਆਰਾ ਘੋੜਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜਾਖਲ ਦੇ ਕੋਲ ਬਾਈ ਦਾ ਪਿੰਡ ਰਹਿ ਜਾਂਦਾ ਹਰਿਆਣੇ ਦੇ ਵਿੱਚ, ਜਾਖਲ ਦੇ ਕੋਲ ਪਿੰਡ ਆ ਬਾਈ ਦਾ। ਤੇ ਨੰਬਰ ਸਕਰੀਨ ਤੇ ਆ, ਗੱਲਬਾਤ ਜ਼ਰੂਰ ਕਰਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।